ਵਕੀਲ ਸਾਹਿਬ, ਕੀ ਸਮੱਸਿਆ ਸੀ ਤੁਹਾਡੀ?
ਮੇਰੇ ਤਿੰਨ ਚਾਰ ਸਮੱਸਿਆਵਾਂ ਸੀ। ਇੱਕ ਤਾਂ ਹੈਗੀ ਸੀ ਮਾਈਗ੍ਰੇਨ ਦੀ।
ਮਾਈਗ੍ਰੇਨ ਸੀ ਤੁਹਾਨੂੰ।
ਦੂਜਾ ਹੈਗਾ ਸੀ C3, C4 ਤੇ C5 ਦੇ ਵਿੱਚ ਗੈਪ ਸੀ।
C3, C4, C5 gap ਗੈਪ ਸੀ, ਹਾਂਜੀ।
4 ਤੇ spine ਦੇ ਵਿੱਚ ਗੈਪ ਸੀ। ਜਿਹਦੇ ਨਾਲ ਨਰਵ ਇੱਕ ਪ੍ਰੈਸ ਹੁੰਦੀ ਸੀ। ਉਹਦੇ ਨਾਲ ਜਿਹੜੀ ਪੇਨ ਹੈ, ਉਹ ਇਸ ਸਾਈਡ ਤੇ ਆ ਕੇ, ਇਸ ਸਾਈਡ ਤੇ ਆ ਕੇ ਤੇ ਅੱਖ 'ਚ ਆ ਜਾਂਦੀ ਸੀ। ਇਸ ਤੋਂ ਇਲਾਵਾ ਮੈਨੂੰ ਜਿਵੇਂ ਰੋਸ਼ਨੀ ਹੈ, ਇਹਦੇ ਤੋਂ ਅਲਰਜੀ ਟਾਈਪ ਹੀ ਸੀ ਕਿ ਜਿਵੇਂ ਮੰਨ ਲਓ ਸਾਹਮਣੇ ਤੋਂ ਗੱਡੀ ਚਲਾ ਰਹੇ ਹਾਂ, ਲਾਈਟਾਂ ਪੈਂਦੀਆਂ ਜਾਂ ਵੈਸੇ ਬਲਬ ਜਗ ਰਿਹਾ, ਉਹਦੇ ਤੋਂ, ਸੂਰਜ ਦੀ ਰੋਸ਼ਨੀ ਤੋਂ ਅੱਖਾਂ ਬਹੁਤ ਘੱਟ ਖੁੱਲ੍ਹਦੀਆਂ ਸੀ। ਇਸ ਤੋਂ ਇਲਾਵਾ ਜਿਹੜਾ ਹੈਗਾ ਸੀ, ਜਿਵੇਂ ਥਾਇਰਾਇਡ ਵਗੈਰਾ ਸੀ, ਉਹ ਬਾਰਡਰ ਲਾਈਨ ਤੇ ਸੀ। ਬੀਪੀ ਸੀ ਹੈਗਾ। ਸਭ ਤੋਂ ਵੱਡੀ ਸਮੱਸਿਆ ਸੀ ਰੋਸ਼ਨੀ ਜਦੋਂ ਪੈਂਦੀ ਸੀ, ਅੱਖਾਂ ਦਰਦ ਹੋਣ ਲੱਗ ਪੈਂਦੀਆਂ ਸੀ।
ਦਰਦ ਹੋਣ ਲੱਗ ਪੈਂਦੀ ਸੀ।
ਉਹਦੇ ਤੋਂ ਬਾਅਦ ਮੈਂ ਇੱਥੇ ਯੋਗ ਕੇਂਦਰ ਤੇ ਆਇਆ ਤੇ ਤਕਰੀਬਨ ਮੈਂ ਇਸ ਸਮੱਸਿਆ ਤੋਂ 2017 ਤੋਂ ਤਕਰੀਬਨ
ਕਿੰਨੇ ਸਾਲਾਂ ਤੋਂ ਸੀ ਇਹ ਸਮੱਸਿਆਵਾਂ? 2017 ਤੋਂ ਹੁਣ 25 ਚੱਲ ਰਿਹਾ, 8 ਸਾਲ।
ਹਾਂਜੀ।
8 ਸਾਲ।
ਇਹਦੀ ਮੈਂ ਮੈਡੀਸਨ ਹੈ ਜਿਹੜੀ ਕਈ ਹਸਪਤਾਲਾਂ ਲਈ, ਪੀਜੀਆਈ ਤੋਂ ਵੀ ਲੈਂਦਾ ਰਿਹਾ।
ਠੀਕ ਹੈ ਜੀ।
ਪਰ ਹੁਣ ਮੇਰੀ ਮੈਡੀਸਨ ਬੀਪੀ ਤੋਂ ਬਿਨਾ ਲਗਭਗ ਸਾਰੀ ਬੰਦ ਹੋ ਚੁੱਕੀ ਹੈ।
ਟੋਟਲ ਕਿੰਨੀਆਂ ਗੋਲੀਆਂ ਖਾਂਦੇ ਸੀ ਤੁਸੀਂ?
ਮੈਂ ਤਕਰੀਬਨ 8 ਦੇ ਕਰੀਬ ਖਾਂਦਾ ਸੀ ਰੋਜ਼।
8 ਦੇ। ਹੁਣ ਕਿੰਨੀਆਂ ਬੰਦ ਹੋ ਗਈਆਂ ਨੇ?
ਹੁਣ ਮਤਲਬ ਕਿ ਇੱਕ ਬੀਪੀ ਦੀ ਰਹਿ ਗਈ, ਬਾਕੀ ਸਾਰੀਆਂ ਬੰਦ ਹੈ।
ਦੋਸਤੋ, ਬਲੱਡ ਪ੍ਰੈਸ਼ਰ ਦਾ ਇਲਾਜ ਕਰਨ ਤੇ ਥੋੜਾ ਸਮਾਂ ਲੱਗਦਾ ਹੈ। ਤਕਰੀਬਨ 6 ਮਹੀਨੇ ਦੇ ਵਿੱਚ ਬਲੱਡ ਪ੍ਰੈਸ਼ਰ ਨਾਰਮਲ ਹੋ ਜਾਂਦਾ ਹੈ, ਜੇ ਤੁਸੀਂ ਸਹੀ ਢੰਗ ਨਾਲ ਯੋਗ ਕਰਦੇ ਹੋ ਤਾਂ। ਇਹਨਾਂ ਦਾ ਵੀ ਬਿਲਕੁਲ ਹੋ ਜਾਵੇਗਾ। ਤੁਸੀਂ ਕਿੰਨੇ ਦਿਨ ਸਾਡੇ ਸੈਂਟਰ 'ਚ ਆਏ ਹੋ?
ਮੈਂ ਤਕਰੀਬਨ 12-13 ਦਿਨ ਪਹਿਲਾਂ ਆਇਆ ਸੀ। ਉਸ ਤੋਂ ਬਾਅਦ ਮੈਂ ਘਰੇ ਹੀ ਕਰਦਾ ਰਿਹਾ। ਤੇ ਹੁਣ ਦੁਬਾਰਾ ਆਉਣਾ ਸ਼ੁਰੂ ਹੋਇਆ ਜੀ।
ਇਹਨਾਂ ਨੇ ਤਕਰੀਬਨ 2 ਹਫ਼ਤੇ ਇੱਥੇ ਸਾਡੇ ਤੋਂ ਕਲਾਸਾਂ ਲਈਆਂ ਨੇ ਤੇ ਇਹ ਮੁਕੰਮਲ ਠੀਕ ਸਮਝਦੇ ਹੋ ਕਿ ਘੱਟ?
ਹੁਣ ਮਤਲਬ ਕਿ ਮੈਡੀਸਨ ਤੋਂ ਬਿਨਾ ਮੇਰਾ ਸਰਦਾ ਹੈ, ਬੀਪੀ ਦੀ ਮੈਡੀਸਨ ਤੋਂ ਬਿਨਾਂ।
ਮੈਡੀਸਨ ਤੋਂ ਛੁਟਕਾਰਾ ਮਿਲ ਗਿਆ ਹੈ। ਸਾਡਾ ਮਿਸ਼ਨ Medicine Free Life, ਦਵਾਈਆਂ ਰਹਿਤ ਜ਼ਿੰਦਗੀ ਦੇ ਵਿੱਚ ਮਨਪ੍ਰੀਤ ਸਿੰਘ ਸਿੱਧੂ ਹਰੀ ਵੀ ਸਾਡੇ ਨਾਲ ਸ਼ਾਮਲ ਹੋ ਗਏ ਨੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।